ਤੇ ਬੀ ਆਹਨ ਸੁਸਾਹਜ ਸੁਵਾਇ ਦਰਸ਼ਨ ਪਰਸੈ ਗੁਰੂ ਕਾ ਜਨਮ ਮੋੜਨ ਦੁਖੁ ਹੋਇ ਸਿਫਤਿ ਖਸਮ ਦੀ ਨੂਰ ਅਰਸੋ ਹ ਕੋਰਸੋ ਤਦ ਡਿਠੈ ਸਚਿ ਪਾਤਿ ਸਾਹ ਮਲ ਜਨਮ ਜਰਬਦੀ सज्जन सच्चा पा सो जिस पास बैठ्या सोहि सबना दावे साहो सज्जण सच्चा पा सहो साहो ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵਸਾ ਹੋ ਸਤਨਾਬ ਸ੍ਰੀ ਵਾਹਿਗੁਰੂ ਸਾਹਿਬ ਜੀ ਆਜਨ ਬਹਿ ਰਾਜ ਉਰਧਾਇੋ ਮਨਨ ਬਹਿ ਅਭਿਮਾਨੀ ਲੋਭਨ ਬਹਿ ਲੋਬੇ ਲੋਭਾਇੋ ਧਿਆ ਹਰ ਰੰਗ ਰਚ ਬਿਆਨੀ ਰਾਜਨ ਮਹ ਰਾਜਾ ਉਰਜਾਇੋ ਮਾਨਨ ਬਹ ਅਬਮਾਨੀ ਲੋਬਨ ਮਹਿ ਲੋਭੀ ਲੋਭਾਇਓ ਤੋ ਹਰ ਰੰਗ ਰਚੇ ਗਿਆਨੀ ਹਰ ਜਨ ਕੋ ਇਹ ਸੁਹਾਵੈ ਪੇਖ ਨਿਕਟ ਕਰ ਸੇਵਾ ਸਤ ਗੁਰ ਹਰ ਕੀਰਤਨ ਹੀ ਤ੍ਰਿਪਤਾਵੈ ਰਹਾ අමලන සයෝ අමලි ලපටායෝ පුමාන පූමපියරි කීර සංග භාරක හැලින්නා ਰਾਬ ਸੰਤ ਐਸੇ ਹਿਤਕਾਰੇ ਬਿਦਿਆ ਬਹਿ ਬਿਦਵੰਸੇ ਰਚਿਆ ਣਾਨ ਦੇਖ ਸੁਖ ਪਾਵਹਿ ਜੈਸੇ ਰਸਨਾ ਸਾਦ ਲੁਭਾਨੀ ਧੰਹ ਹਰ ਜਾਨ ਹਰ ਗੁਣ ਗਾਵਹਿ ਜੈਸੇ ਭੁਖ ਤੈਸੇ ਕਾਪੂਰਕ ਸਗਲ ਕਟਾ ਕਾ ਸੁਆਮੀ ਨਾਨਕ ਪਿਆਸ ਲੱਗੀ ਦਰਸ਼ਨ ਕੇ ਪ੍ਰਾਪ ਮਿਲਿਆ ਅੰਤਰ ਜਾਮੇ ਜੈਸੇ ਭੁੱਖ ਤੈਸੇ ਕਾ ਪੂਰਤਾ ਸਗਲ ਕਟਾਕਾ ਸੁਵੇਂ ਨਾਨਕ ਪਿਆਸ ਲੱਗੀ ਦਰਸਨ ਕੀ ਪ੍ਰਭ ਮਿਲਿਆ ਅੰਤਰ ਜਾਮੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪੰਜਵਾ ਰਾਜਨ ਬਹਿ ਰਾਜਾ ਉਰਜਾਇੋ ਮਾਨਨ ਮਹਿ ਅਭਿਮਾਨੀ ਲੋਭਨ ਮਹਿ ਲੋਭੇ ਲੋਭਾਇੋ ਜੋ ਹਰ ਰੰਗ ਰਚੇ ਗਿਆਨੀ